ਆ ਜਾਓ ਬਾਈ ਮਿੱਤਰੋ, ਇਸ ਵੀਡੀਓ 'ਚ ਨਾ ਤੁਹਾਨੂੰ ਤਿੰਨ ਵਛੇਰੀਆਂ ਵਿਖਾਉਣੇ ਆ, ਤਿੰਨੇ ਹੀ ਫੋਰ ਸੇਲ ਆ ਤੇ ਮਾਲਕਾਂ ਨਾਲ ਕਰਦੇ ਆ ਇਹਨਾਂ ਬਾਰੇ ਗੱਲਬਾਤ। ਹੋਰ ਕੀ ਹਾਲ ਆ ਭਰਾ?
ਵਧੀਆ ਬਾਈ, ਠੀਕ ਠਾਕ, ਆਪਣੇ ਦੱਸੋ ਜੀ।
ਤੇ ਆ ਗਏ ਮੰਡੀ 'ਚ ਹੈਂ?
ਹਾਂਜੀ ਹਾਂਜੀ ਬਾਈ, ਰਾਤ ਹੀ ਆਏ ਆ।
ਠੀਕ ਆ, ਤਿੰਨ ਜਾਨਵਰ ਲੈ ਕੇ ਆਏ ਆ?
ਹਾਂਜੀ, ਤਿੰਨ ਹੀ ਲੈ ਕੇ ਆਏ ਆ ਬਾਈ, ਘਰੇ ਹੈਗੀਆਂ ਤਿੰਨ ਚਾਰ ਪਿੱਛੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਬਾਈ।
ਤੇ ਆਹ ਵਛੇਰੀ ਬਾਰੇ ਜ਼ਰੂਰ ਦੱਸ ਬਾਈ।
ਆ ਨੀਲੀ ਬਾਰੇ ਜੀ, ਇਹ ਵਾਲ ਭੋਰੀਆਂ ਦੀ ਬਾਈ ਜਮਾਂ ਬਿਲਕੁਲ ਕਲੀਅਰ ਆ।
ਹਾਂਜੀ। ਅੱਛਾ,
ਹਜੇ ਮੰਨ ਕੇ ਚਲੋ ਵੀ ਸਾਢੇ ਕੁ ਚਾਰ ਪੰਜ ਮਹੀਨਿਆਂ ਦੀ ਵਛੇਰੀ ਇਹ।
ਪੰਜ ਕੁ ਮਹੀਨਿਆਂ ਦੀ ਹੋ ਗਈ।
ਹਾਂਜੀ, ਪੰਜ ਕੁ ਮਹੀਨਿਆਂ ਦੀ ਮੰਨ ਕੇ ਚੱਲੋ ਜੀ। ਵਾਲ ਭੋਰੀ ਦੀ ਕਲੀਅਰ, ਬਾਕੀ ਚੰਬੀ ਹੈ ਵਛੇਰੀ।
ਠੀਕ। ਕਿਹੜੇ ਦੀ ਹੈ ਇਹ?
ਇਹ ਯਾਰ ਅਨਨੋਨ ਹੀ ਆ ਬਾਈ ਯਾਰ, ਆਪਾਂ ਕਹਿਣ ਨੂੰ ਜਿਹੜੇ ਦੀ ਮਰਜ਼ੀ ਕਹਿ ਦਈਏ ਯਾਰ, ਕੀ ਫਾਇਦਾ ਯਾਰ।
ਠੀਕ। ਆਹ ਗੱਲ ਹੁੰਦੀ ਹੈ ਯਾਰ, ਸਹੀ ਗੱਲ ਆ।
ਹੁਣ ਮੈਂ ਕਹੀ ਜਾਵਾਂ ਫਲਾਨੇ ਦੀ ਆ ਜਾਂ ਉਹਦਾ ਫਾਇਦਾ ਨਹੀਂ ਯਾਰ, ਕੋਈ ਝੂਠ ਮਾਰ ਕੇ ਆਪਾਂ ਕੋਈ ਜਾਨਵਰ ਵੇਚਣਾ ਨਹੀਂ।
ਹੂੰ, ਸਹੀ ਹੈ, ਸਹੀ ਹੈ, ਉਹਦਾ ਫਾਇਦਾ ਨਹੀਂਗਾ। ਲੈ ਸਹੀ ਗੱਲ ਆ।
ਹਾਂਜੀ ਬਾਈ, ਬਾਕੀ ਯਾਰ ਜਿਹੜੀ ਚੀਜ਼ ਸਾਹਮਣੇ ਉਹ ਬਣੀ ਜਾਣਾ ਇਹਨੇ।
ਤੇ ਹਾਂ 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 ਤੇ ਕੀ ਮੁੱਲ ਕਰਦਾ ਬਾਈ ਇਹਦਾ?
ਹਾਂ, ਇਹਦਾ ਬਾਈ ਲੱਖ ਰੁਪਈਆ ਮੁੱਲ ਕਰਦੇ।
ਲੱਖ ਰੁਪਈਆ ਮੁੱਲ।
ਹਾਂਜੀ ਬਾਈ।
ਠੀਕ ਆ, ਅੱਗੇ ਆ ਜਾ ਭਰਾ।
ਆਹ ਲਾਲ ਗਰੜੀ ਵਛੇਰੀ ਹੈ ਬਾਈ, ਇਹ ਪਲੀ ਪੁਲੀ ਬਹੁਤ ਚੰਗੀ ਹੈ।
ਹਾਂਜੀ,
ਇਹ ਵੀ ਬਸ ਉਮਰ ਇਹਦੀ ਵੀ ਮੰਨ ਕੇ ਚੱਲੋ ਵੀ ਹੈਗੀ ਆ ਪੰਜ ਕੁ ਮਹੀਨਿਆਂ ਦੀ ਬਾਈ।
ਪੰਜ ਕੁ ਮਹੀਨਿਆਂ ਦੀ ਹੈ।
ਵਾਲ ਭੌਰੀਆਂ ਦੀ ਬਿਲਕੁਲ ਕਲੀਅਰ, ਛਿੱਟਾ ਜ਼ਰੂਰ ਹੈ ਇਹਦੇ ਥੱਲੇ ਬਾਈ।
ਠੀਕ ਆ, ਆਹ ਹੋਈ ਗੱਲਬਾਤ ਯਾਰ।
ਹਾਂਜੀ ਹਾਂਜੀ ਬਾਈ।
ਤੇ ਇਹਦਾ ਕੋਈ ਪਤਾ ਗਾ?
ਇਹਦਾ ਵੀ ਅਨਨੋਨ ਹੀ ਆ ਬਾਈ ਯਾਰ।
ਠੀਕ ਹੈ।
ਕਹਿ ਬਣਾਉਣ ਨੂੰ ਤਾਂ ਯਾਰ ਮੈਂ ਕਹੀ ਜਾਵਾਂ ਬਈ ਆਪਣੇ ਘੋੜੇ ਦੀ ਆ, ਘੋੜਾ ਵੀ ਹੈਗਾ ਆਪਣੇ ਕੋਲੇ ਚੇਤਕ ਘੱਲਾਂ ਵਾਲੇ ਦਾ ਹਨਾ, ਉਹਦੀ ਕਹਿ ਕੇ ਦੇ ਦਾਂ, ਕੀ ਫਾਇਦਾ ਯਾਰ।
ਹਾਂ ਹਾਂ ਹਾਂਜੀ, ਸਹੀ ਹੈ,
ਝੂਠ ਮਾਰ ਕੇ ਜਾਨਵਰ ਵੇਚਣ ਦਾ ਕੋਈ ਫਾਇਦਾ ਨਹੀਂ ਬਾਈ।
ਉਹਦਾ ਫਾਇਦਾ ਹੀ ਕੋਈ ਨਹੀਂ ਜੇ ਲੰਮਾ ਸਮਾਂ ਕੰਮ ਕਰਨਾ ਤਾਂ ਝੂਠ ਛੱਡਣਾ ਪੈਣਾ ਹਨਾ।
ਹਾਂਜੀ ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਅਗਲੇ ਨੂੰ ਯਾਰ ਸਾਹਮਣੇ ਚੀਜ਼ ਦੀਂਦੀ ਤਾਂ ਹੈ ਨਾ।
ਸਹੀ ਹੈ, ਸਹੀ ਹੈ।
ਹਾਂਜੀ ਬਾਈ।
ਤੇ ਇਹਦਾ ਮੁੱਲ ਬਾਈ?
ਇਹਦਾ ਇਹਦਾ ਇੱਕ ਦਸ ਕਰਦੇ ਆ ਬਾਈ।
ਇੱਕ ਦਸ।
ਹਾਂਜੀ ਹਾਂਜੀ ਬਾਈ।
ਤੇ ਅੱਗੇ ਆ ਜਾਓ ਭਰਾ।
ਅੱਗੇ ਬਾਈ ਇਹ ਨੀਲੀ ਵਛੇਰੀ ਆ, ਇਹ ਹੋਊਗੀ ਨੌ ਦਸ ਮਹੀਨਿਆਂ ਦੀ।
ਅੱਛਾ
ਇਹ ਵੀ ਵਾਲ ਭੌਰੀਆਂ ਦੀ ਬਿਲਕੁਲ ਕਲੀਅਰ ਆ, ਮਗਰਲੇ ਦੋ ਪੈਰ ਚਿੱਟੇ ਆ, ਮੱਥੇ ਪਟਾ।
ਅੱਛਾ ਜੀ, ਮਗਰਲੇ ਦੋ ਪੈਰ ਚਿੱਟੇ ਆ।
ਹਾਂਜੀ ਹਾਂ ਬਾਈ, ਮੱਥੇ ਪਟਾ, ਕੋਈ ਭੌਰੀ ਦੀਆਂ ਕਲੀਅਰ ਆ ਜਮਾ ਬਿਲਕੁਲ ਬਾਈ।
ਠੀਕ ਠੀਕ ਆ, ਠੀਕ। ਤੇ ਇਹਦੀ ਡਿਮਾਂਡ ਭਰਾ?
ਇਹਦੀ ਬਾਈ ਇੱਕ ਪੰਦਰਾਂ ਕਰਦੇ ਆ।
ਇੱਕ ਪੰਦਰਾਂ।
ਹਾਂਜੀ ਹਾਂਜੀ ਬਾਈ, ਕੋਈ ਨਹੀਂ, ਮਾਨਤਾਨ ਹੋ ਜਾਊਗਾ।
ਮਾਨ ਤਾਨ ਤਾਂ ਮੌਕੇ ਤੇ ਹੋ ਜਾਂਦਾ ਹਨਾ।
ਹਾਂਜੀ ਹਾਂਜੀ, ਫੁੱਲ ਹੀ ਕਰ ਦਾਂਗੇ, ਮਾਨਤਾਨ ਦੀ ਨਹੀਂ ਕੋਈ ਗੱਲ, ਤੁਹਾਡੀ ਵੀਡੀਓ ਤੇ ਸ਼ੇਅਰ ਕਰਕੇ ਆ ਜੇ ਬੰਦਾ, ਮਾਨਤਾਨ ਫੁੱਲ ਹੀ ਕਰ ਦਾਂਗੇ ਬਾਈ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਆਪਣਾ ਪ੍ਰੋਪਰ ਐਡਰੈਸ ਦੱਸ ਦਿਓ ਭਰਾ।
ਹਾਂਜੀ ਬਾਈ। ਆਪਣਾ ਪਿੰਡ ਬਾਈ ਕੌਣੀ ਆ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ, ਤੇ ਨੰਬਰ ਆਪਣਾ ਹੈਗਾ ਅਠਾਨਵੇਂ ਇੱਕ ਤਰਤਾਲੀ ਇਕਾਹਠ ਸੱਤ ਸੌ ਪੰਜ ਬਾਈ।
ਲਓ ਮਿੱਤਰੋ, ਇਸ ਨੰਬਰ ਤੇ ਭਰਾ ਨਾਲ ਕਰ ਲਿਓ ਸੰਪਰਕ।
ਘਰੇ ਵੀ ਹੈਗੀ ਇੱਕ ਗੱਭਣ ਘੋੜੀ ਹੈਗੀ, ਇੱਕ ਵਛੇਰੀ ਘਰੇ ਖੜੀ ਏ ਸੇਲ ਵਾਸਤੇ।
ਠੀਕ ਹੈ ਜੀ, ਮਿਲਦੇ ਹਾਂ ਫਿਰ ਹੋਰ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।
Okay, thank you.